ਨਸ਼ਿਆਂ ਨੂੰ ਲੈ ਕੇ ਲਗਾਤਾਰ ਪੰਜਾਬ ਸਰਕਾਰ ਘਿਰਦੀ ਹੋਈ ਨਜ਼ਰ ਆ ਰਹੀ ਹੈ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਵੀ ਨਸ਼ਿਆਂ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਘੇਰਿਆ, ਕਈ ਤਰ੍ਹਾਂ ਦੇ ਵੱਡੇ ਸਵਾਲ ਖੜੇ ਕੀਤੇ ਨੇ ਸਥਾਨਕ ਪ੍ਰਸ਼ਾਸਨ ਤੇ ਤੇ ਪੰਜਾਬ ਸਰਕਾਰ ਤੇ, ਕਿਉਂਕਿ ਜਿਸ ਹਿਸਾਬ ਦੇ ਨਾਲ ਨਿੱਤ ਦਿਨੀ ਨਸ਼ੇ ਕਾਰਨ ਮੌਤਾਂ ਦਾ ਸਿਲਸਿਲਾ ਵੱਧ ਰਿਹਾ ਹੈ, ਤਾਂ ਵਿਰੋਧੀ ਧਿਰ ਵੀ ਇਸ ਸਮੇਂ ਦੀ ਹਕੂਮਤ ਨੂੰ ਖੂਬ ਜਿਹੜੇ ਨੇ ਸਵਾਲ ਕਰ ਰਹੇ ਨੇ। ਤਾਂ ਸੀਐਮ ਪੁਲਿਸ ਮੁਲਾਜ਼ਮਾਂ ਤੇ ਤਸਕਰਾਂ ਦੇ ਮਿਲੀ ਭੁਗਤ ਦੇ ਇਲਜ਼ਾਮ ਲਗਾ ਰਹੇ ਨੇ। ਬਿੱਟੂ ਦੀ ਸਟੇਟਮੈਂਟ, ਡੀਜੀਪੀ ਕਹਿ ਰਹੇ ਨੇ ਤਬਾਦਲਿਆਂ ਦਾ ਨਸ਼ਿਆਂ ਦੇ ਨਾਲ ਕੋਈ ਸਬੰਧ ਨਹੀਂ ਹੈ। ਕੰਗ ਦੇ ਅਫਸਰ ਸ਼ਾਹੀ ਵਾਲੇ ਬਿਆਨ ਤੇ ਵੀ ਬਿੱਟੂ ਨੇ ਤੰਜ ਕੱਸਿਆ, ਸਵਾਲ ਖੜੇ ਕੀਤੇ ਨੇ ਕਿ ਕੀ ਜਿੱਥੇ ਅਫਸਰਾਂ ਨੇ ਸਾਥ ਨਹੀਂ ਦਿੱਤਾ ਉੱਥੇ ਆਮ ਆਦਮੀ ਪਾਰਟੀ ਹਾਰੀ ਹੈ। ਇਹ ਸਵਾਲ ਕੀਤਾ ਗਿਆ ਹੈ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੁਆਰਾ।
ਮੁੱਖ ਮੰਤਰੀ ਪੰਜਾਬ ਨੇ 10,000 ਬੰਦੇ ਪੁਲਿਸ ਦੀ ਬਦਲੀ ਕਰਤੀ। ਇਹ ਕਹਿ ਕੇ ਕਰਤੀ ਵੀ ਇਹ ਨੈਕਸਸ ਆ ਪੁਲਿਸ ਤੇ ਨਸ਼ੇ ਦੇ ਵਪਾਰੀਆਂ 'ਚ, ਅਸੀਂ ਇਹ ਬਦਲ ਰਹੇ ਹਾਂ। ਦੂਜੇ ਪਾਸੇ ਮੈਨੂੰ ਲੱਗਦਾ ਇਹ ਬਹੁਤ ਡੀਜੀਪੀ ਸਾਹਿਬ ਸਾਡੇ ਗੌਰਵ ਯਾਦਵ, ਜਿਹੜੇ ਬਹੁਤ ਚੰਗੇ ਡੀਜੀਪੀ, ਉਹਨਾਂ ਨੇ ਇਹ ਗੱਲ ਕਹੀ ਵੀ ਇਹ ਬਦਲੀਆਂ ਬਿਲਕੁਲ ਐਡਮਿਨਿਸਟ੍ਰੇਟਿਵ ਲੈਵਲ ਤੇ ਹੋਈਆਂ ਏ। ਇਹਦੇ ਪਿੱਛੇ ਕਿਉਂ ਕੀ ਆ? ਅੱਜ ਇੱਕ ਹਰ ਇੱਕ ਪੁਲਿਸ ਵਾਲੇ ਨੂੰ ਤੁਸੀਂ ਟੇਂਟਡ ਕਰਤਾ। ਮੁੱਖ ਮੰਤਰੀ ਸਾਹਿਬ, ਤੁਸੀਂ ਹਰ ਨੂੰ ਕਹਿਤਾ, ਅੱਜ ਵਰਦੀ ਵਾਲਾ ਕਿਸੇ ਕੰਮ ਕਰਨ ਕਿਵੇਂ ਜਾਊਗਾ? ਇਹ ਪੰਜਾਬ ਪੁਲਿਸ ਸਾਡੀ ਟੈਰਰਿਜ਼ਮ ਨੂੰ ਖਤਮ ਕਰਨ ਵਾਲੀ ਸਭ ਤੋਂ ਬਹਾਦਰ ਪੁਲਿਸ ਆ, ਬਾਰਡਰ ਤੇ ਰਾਖੀ ਕਰਦੀ ਆ, ਤੇ ਤੁਸੀਂ ਹਰੇਕ ਨੂੰ ਟੇਂਟਡ ਕਰਤਾ। ਅੱਜ ਉਹ ਪੁਲਿਸ ਵਾਲਾ ਇੱਕ ਕਾਂਸਟੇਬਲ, ਇੱਕ ਹੌਲਦਾਰ, ਇੱਕ ਏਐਸਆਈ, ਇੱਕ ਸਿਪਾਹੀ, ਉਹ ਅੱਜ ਆਪਣੇ ਘਰ ਦੇ ਵਿੱਚ ਜਿਹੜੀ ਇਹ ਸ਼ਕਲ ਦਿਖਾਉਣ ਜੋਗਾ ਨਹੀਂ ਤੁਸੀਂ ਛੱਡਿਆ, ਜਦੋਂ ਤੁਸੀਂ ਕਹਿਤਾ ਉਹਨੂੰ ਇਹ ਨੈਕਸਸ ਆ, ਇਹ ਨਸ਼ੇ ਵਾਲੇ ਨਾਲ ਵੱਜਿਆ। ਉਹਨੂੰ ਬੱਚੇ ਪੁੱਛ ਰਹੇ ਆ ਵੀ ਕੀ ਪਾਪਾ ਤੁਸੀਂ ਨਸ਼ੇ ਵਾਲਿਆਂ ਨਾਲ ਰਲੇ ਹੋਏ ਹੋ? ਤੁਸੀਂ ਤਾਂ ਰਾਖੇ ਹੋ, ਤੁਸੀਂ ਤਾਂ ਵਰਦੀ 'ਚ, ਤੁਸੀਂ ਤਾਂ ਸਾਰਿਆਂ ਦੀ ਰੱਖਿਆ ਕਰਨੀ ਆ, ਤੇ ਤੁਹਾਡਾ ਮੁੱਖ ਮੰਤਰੀ ਜਿਹੜਾ ਹੋਮ ਮਿਨਿਸਟਰ ਉਹ ਤੁਹਾਨੂੰ ਕਹਿ ਰਿਹਾ ਵੀ ਤੁਸੀਂ ਨਸ਼ੇ ਨਾਲ ਰਲੇ ਹੋ। ਇਸ ਕਰਕੇ ਅੱਜ ਹਰੇਕ ਪੁਲਿਸ ਵਾਲੇ ਨੂੰ ਬਾਹਰ ਆਪਣਾ ਮੂੰਹ ਦਿਖਾਉਣਾ, ਬਾਹਰ ਆਪਣੀ ਨੌਕਰੀ ਕਰਨੀ ਜਿਹੜੀ ਔਖੀ ਹੋ ਰਹੀ ਆ। ਹਰ ਬੰਦਾ ਉਹਨੂੰ ਸ਼ੱਕ ਦੀ ਨਿਗਾਹ ਨਾਲ ਦੇਖ ਰਿਹਾ। ਕੰਗ ਸਾਹਿਬ ਇਹ ਕਹਿ ਰਹੇ ਆ ਵੀ ਅਸੀਂ ਇਹ ਅਫਸਰ ਜਿਹੜੇ ਸ਼ਾਹੀ ਆ, ਅਸੀਂ ਜਿਹੜੀਆਂ ਹਾਰੇ ਆ ਸੀਟਾਂ, ਉੱਥੇ ਸਾਡੀ ਅਫਸਰਾਂ ਨੇ ਮਦਦ ਨਹੀਂ ਕੀਤੀ। ਇਹਦਾ ਮਤਲਬ ਜਿੱਥੇ ਜਿੱਥੇ ਤੁਸੀਂ ਜਿੱਤੇ ਹੋ ਜਾਂ ਜਿੱਥੇ ਜਿੱਥੇ ਤੁਸੀਂ ਹਾਰੇ ਹੋ, ਤੁਸੀਂ ਚਾਹੁੰਦੇ ਸੀ ਵੀ ਸਾਨੂੰ ਅਫਸਰਾਂ ਦੀ ਮਦਦ ਮਿਲੇ, ਤੁਸੀਂ ਅਫਸਰ ਸ਼ਾਹੀ ਨੂੰ ਵਰਤਣਾ ਚਾਹੁੰਦੇ ਸੀ। ਉਹ ਤਾਂ ਸਾਫ਼ ਉਹਨੇ ਕਹਿਤਾ ਵੀ ਅੱਜ ਅਫਸਰ ਨੇ ਉਹ ਇਹਦੇ ਵਿੱਚ ਅਕਾਲੀ ਦਲ ਦੀ ਮਦਦ ਕਰਦੇ ਆ, ਕਾਂਗਰਸ ਦੀ ਮਦਦ ਕਰਦੇ ਆ, ਸਾਡੇ ਹੱਥ ਤਾਂ ਕੁਝ ਹੈ ਹੀ ਨਹੀਂ। ਇਹਦਾ ਮਤਲਬ ਤੁਸੀਂ ਪੋਲੀਟੀਕਲੀ ਅਫਸਰਾਂ ਨੂੰ ਵਰਤਣਾ ਚਾਹੁੰਦੇ ਹੋ। ਅੱਜ ਤੁਸੀਂ ਜਨਾਜ਼ਾ ਕੱਢ ਲਿਆ, ਆਪਣੀ ਅਕਲ ਦਾ ਜਨਾਜ਼ਾ ਕੱਢ ਲਿਆ। 2 ਦਿਨ ਪਹਿਲਾਂ ਤੁਸੀਂ ਕੱਢਿਆ ਵੀ ਅੱਜ 2.5 ਸਾਲ ਸਾਨੂੰ ਹੋ ਗਏ, ਹੁਣ ਸਾਡੇ ਕੋਲ ਨਸ਼ੇ ਦੇ ਸੁਝਾਅ ਦਿਓ, ਅਸੀਂ ਨਸ਼ਾ ਖਤਮ ਕਿਵੇਂ ਕਰੀਏ। 2.5 ਸਾਲ ਬਾਅਦ ਉਹਨਾਂ ਨੂੰ ਇੰਨਾ ਹੀ ਪਤਾ ਲੱਗਿਆ ਵੀ ਹਜੇ ਅਸੀਂ ਸੁਝਾਅ ਲੈਣੇ ਆ।